ਜ਼ਿਲ੍ਹਾ ਰਾਵਲਪਿੰਡੀ, ਅਟਕ ਅਤੇ ਮੁਲਤਾਨ ਦੇ ਪਿੰਡਾਂ ਦੇ ਵਿੱਚੋਂ ਸਿੱਖ ਅਤੇ ਹਿੰਦੂਆਂ ਦੀ ਸਾਰੀ ਵਸੋਂ ਨੂੰ ਨਸ਼ਟ ਕਰ ਦਿੱਤਾ ਗਿਆ। ਕਈ ਮੁਸਲਮਾਨ ਲੇਖਕ ਇਹ ਲਿਖਦੇ ਨੇ, ਮਾਸਟਰ ਤਾਰਾ ਸਿੰਘ ਨੇ ਪਾਕਿਸਤਾਨ ਦਾ ਝੰਡਾ ਪਾੜ ਦਿੱਤਾ ਗਿਆ, ਜਿਹਦੇ ਕਰਕੇ ਮੁਸਲਮਾਨ ਭੜਕ ਗਏ ਤੇ ਇਹ ਹੋਇਆ। ਤੇ ਜਦੋਂ ਮਾਸਟਰ ਤਾਰਾ ਸਿੰਘ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਅਗਲੇ ਹੀ ਦਿਨ ਦਿੱਲੀ ਦੇ ਹਿੰਦੁਸਤਾਨ ਟਾਈਮਜ਼ ਦੇ ਵਿੱਚ ਆਪਣਾ ਬਿਆਨ ਦਿੱਤਾ ਕਿ ਉਹ ਜਦੋਂ ਮੀਟਿੰਗ ਕਰਕੇ ਬਾਹਰ ਆ ਰਹੇ ਸੀਗੇ ਤਾਂ ਉਹ ਸਾਡੀ ਅਸੈਂਬਲੀ ਦੇ ਬਾਹਰ ਮੁਸਲਿਮ ਲੀਗ ਦੇ ਬੰਦੇ ਆ ਕੇ ਉਹ ਸਾਡੇ ਵਿਰੁੱਧ ਨਾਅਰੇ ਲਾ ਰਹੇ ਸੀਗੇ ਤੇ ਮੇਰੇ ਵੱਲ ਆ ਕੇ ਮੈਨੂੰ ਦੇਖ ਕੇ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਲਾ ਰਹੇ ਸੀਗੇ, ਤਾਂ ਮੈਂ ਸਿਰਫ ਉਹਨਾਂ ਨੂੰ ਪਾਕਿਸਤਾਨ ਮੁਰਦਾਬਾਦ ਦਾ ਨਾਅਰਾ ਦੇ ਕੇ ਉਹਨਾਂ ਦਾ ਜਵਾਬ ਦਿੱਤਾ। ਉੱਥੇ ਨਾ ਤਾਂ ਕੋਈ ਪਾਕਿਸਤਾਨ ਦਾ ਝੰਡਾ ਸੀ, ਨਾ ਮੇਰੇ ਵੱਲੋਂ ਪਾੜਿਆ ਗਿਆ। ਇਹ ਸਿਰਫ ਉਹਨਾਂ ਦੀ ਇੱਕ ਰਾਜਨੀਤੀ ਹੈ ਤੇ ਆਪਣੀ ਜਿਹੜੀ ਗਲਤੀ ਹੈ ਉਹਨੂੰ ਲੁਕਾਉਣ ਦੇ ਲਈ ਹੀ ਇਹ ਗੱਲ ਪ੍ਰਚਾਰੀ ਜਾ ਰਹੀ ਹੈ। ਮਾਸਟਰ ਤਾਰਾ ਸਿੰਘ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਵੀ ਇਹ ਗੱਲ ਕਿੱਥੋਂ ਆਈ, ਕਿਵੇਂ ਆਈ। ਜੋ ਉਹਨਾਂ ਨੇ ਸਿੱਖਾਂ ਤੇ ਹਿੰਦੂਆਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਸਹੀ ਠਹਿਰਾਉਣ ਦੇ ਲਈ ਇਹ ਸਭ ਕੁਝ ਬਿਆਨਬਾਜ਼ੀ ਦਿੱਤੀ ਜਾ ਰਹੀ ਹੈ।